ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਇਸ ਬੰਦੇ ਨੂੰ ਕੋਈ ਰਜਾ ਨਹੀਂ ਸਕਦਾ, ਭਾਵੇਂ ਜੋ ਮਰਜ਼ੀ ਉਹਦੇ ਕੋਲ ਆ ਜਾਵੇ। ਤੁਸੀਂ ਕਹੋਗੇ ਕਿ ਕਿਹੜੇ ਬੰਦੇ ਨੂੰ ਕੋਈ ਰਜਾ ਨਹੀਂ ਸਕਦਾ? ਭਾਵੇਂ ਉਹ ਬੰਦਾ ਜਿੰਨਾ ਮਰਜ਼ੀ ਅਮੀਰ ਹੋਵੇ ਨਾ, ਹਰ ਇੱਕ ਚੀਜ਼ ਉਹਦੇ ਕੋਲ ਹੋਵੇ, ਕੋਠੀਆਂ, ਕਾਰਾਂ, ਜਾਇਦਾਦਾਂ, ਸਭ ਕੁਛ ਉਹਦੇ ਕੋਲ ਹੋਵੇ, ਪਰ ਉਹ ਫਿਰ ਵੀ ਭੁੱਖਾ ਹੀ ਰਹਿੰਦਾ ਆ। ਉਹ ਕਦੇ ਰੱਜ ਨਹੀਂ ਸਕਦਾ, ਉਹਨੂੰ ਕਦੇ ਕੋਈ ਰਜਾ ਨਹੀਂ ਸਕਦਾ, ਭਾਵੇਂ ਉਹਨੂੰ ਜੋ ਮਰਜ਼ੀ ਦੇ ਦਿਓ, ਕਿਉਂਕਿ ਉਹ ਬੰਦਾ ਆਪਣੀ ਨੀਤ ਦਾ ਭੁੱਖਾ ਹੁੰਦਾ ਆ। ਤੁਸੀਂ ਉਹ ਅਕਸਰ ਹੀ ਬਜ਼ੁਰਗਾਂ ਕੋਲੋਂ ਕਹਾਵਤ ਸੁਣੀ ਆ ਨਾ ਕਿ ਜੋ ਬੰਦਾ ਖੋਹ ਕੇ ਖਾਂਦਾ ਆ ਨਾ, ਉਹ ਕਦੇ ਰੱਜ ਨਹੀਂ ਸਕਦਾ, ਅਤੇ ਜੋ ਫਿਰ ਵੰਡ ਕੇ ਖਾਂਦਾ ਆ ਨਾ, ਉਹ ਕਦੇ ਭੁੱਖਾ ਨਹੀਂ ਮਰਦਾ। ਫਿਰ ਉਹ ਭੁੱਖਾ ਕਿਉਂ ਨਹੀਂ ਮਰਦਾ? ਕਿਉਂਕਿ ਉਹਦੀ ਨੀਤ ਜਿਹੜੀ ਉਹ ਰੱਜੀ ਹੋਈ ਹੁੰਦੀ ਆ। ਉਹਦੇ ਕੋਲ ਥੋੜ੍ਹਾ ਵੀ ਹੋਵੇਗਾ ਨਾ, ਤਾਂ ਉਹ ਵੀ ਸਾਰਿਆਂ ਨਾਲ ਵੰਡ ਕੇ ਖਾਵੇਗਾ ਕਿ ਨਹੀਂ, ਮੈਂ ਇਕੱਲੇ ਨੇ ਨਹੀਂ ਖਾਣਾ। ਉਹਨੂੰ ਕਦੇ ਵੀ ਇਕੱਲੇ ਖਾਣ ਵਿੱਚ ਸਕੂਨ ਮਹਿਸੂਸ ਨਹੀਂ ਹੁੰਦਾ, ਕਿਉਂਕਿ ਉਹ ਅੰਦਰੋਂ ਰੱਜਿਆ ਹੋਇਆ ਹੁੰਦਾ, ਉਹਦੀ ਨੀਅਤ ਰੱਜੀ ਹੋਈ ਹੁੰਦੀ ਆ, ਅਤੇ ਉਹ ਫਿਰ ਥੋੜ੍ਹੀ ਚੀਜ਼ ਵਿੱਚੋਂ ਵੀ ਸਾਰਿਆਂ ਨੂੰ ਵੰਡਦਾ ਅਤੇ ਫਿਰ ਖਾਂਦਾ। ਅਤੇ ਜਿਹੜਾ ਭੁੱਖੀ ਨੀਅਤ ਦਾ ਹੁੰਦਾ ਨਾ, ਜਿਹਦੀ ਕਦੇ ਨੀਤ ਨਹੀਂ ਰੱਜਦੀ, ਉਹ ਬੰਦੇ ਕੋਲ ਭਾਵੇਂ ਬਹੁਤ ਕੁਛ ਹੋਵੇ ਨਾ, ਉਹ ਕਦੇ ਰੱਜ ਨਹੀਂ ਸਕਦਾ ਹੁੰਦਾ। ਹੁਣ ਤੁਸੀਂ ਕਈ ਵਾਰ ਛੋਟਾ ਬੱਚਾ ਹੀ ਵੇਖੋ ਨਾ, ਬੱਚਿਆਂ ਦੇ ਸੁਭਾਅ ਵੀ ਵੱਖੋ ਵੱਖਰੇ ਹੁੰਦੇ ਆ। ਕਈ ਵਾਰੀ ਕੋਈ ਬੱਚਿਆਂ ਦੇ ਸੁਭਾਅ ਐਵੇਂ ਦੇ ਹੁੰਦੇ ਆ ਕਿ ਉਹਨਾਂ ਕੋਲ ਖਾਣ ਵਾਲੀ ਕੋਈ ਚੀਜ਼ ਹੋਵੇ ਨਾ, ਤਾਂ ਥੋੜ੍ਹੀ ਥੋੜ੍ਹੀ ਦੂਜੇ ਬੱਚਿਆਂ 'ਚ ਵੀ ਵੰਡਦੇ ਆ ਅਤੇ ਫਿਰ ਖਾਂਦੇ ਆ। ਅਤੇ ਫਿਰ ਕਈ ਬੱਚੇ ਇਹੋ ਜਿਹੇ ਹੁੰਦੇ ਆ ਕਿ ਜਿਹੜੇ ਦੂਜਿਆਂ ਦੇ ਨਾਲ ਤਾਂ ਚੀਜ਼ ਖਾ ਲੈਂਦੇ ਆ, ਪਰ ਜਦੋਂ ਆਪਣੀ ਵਾਰੀ ਆਉਂਦੀ ਆ ਨਾ ਸ਼ੇਅਰ ਕਰਨ ਦੀ, ਤਾਂ ਫਿਰ ਉਹ ਉੱਥੋਂ ਸਾਈਡ 'ਤੇ ਹੋ ਜਾਂਦੇ ਆ ਕਿ ਨਹੀਂ, ਮੈਂ ਨਹੀਂ ਦੇਣੀ, ਮੈਂ ਇਹ ਇਕੱਲੇ ਨੇ ਖਾਣੀ ਆ। ਚਲੋ ਇਹ ਤਾਂ ਬੱਚਿਆਂ ਦੀ ਗੱਲ ਸੀ, ਪਰ ਕੁਝ ਵੱਡੇ ਵੀ ਐਵੇਂ ਦੇ ਹੁੰਦੇ ਆ ਕਿ ਉਸ ਦੂਜਿਆਂ ਦੇ ਨਾਲ ਕਦੇ ਵੀ ਕੋਈ ਚੀਜ਼ ਜਿਹੜੀ ਉਹ ਸ਼ੇਅਰ ਨਹੀਂ ਕਰਨੀ ਚਾਹੁੰਦੇ ਹੁੰਦੇ। ਉਹ ਹਮੇਸ਼ਾ ਇਕੱਲੇ ਰਹਿਣਾ ਚਾਹੁੰਦੇ ਆ ਅਤੇ ਉਹਨਾਂ ਦੀ ਹਮੇਸ਼ਾ ਇਹੋ ਹੁੰਦੀ ਆਦਤ, ਆਪਣਾ ਦਿਮਾਗ, ਨੀਤ ਜਿਹੜੀ ਹੁੰਦੀ ਹੈ ਨਾ, ਉਹ ਇਸ ਤਰ੍ਹਾਂ ਦੀ ਹੁੰਦੀ ਕਿ ਜਿਹੜੀ ਉਹਦੇ ਕੋਲ ਚੀਜ਼ ਹੈ ਨਾ, ਉਹ ਮੇਰੇ ਕੋਲ ਕਿਵੇਂ ਆ ਸਕਦੀ ਆ। ਉਹ ਵਿਉਂਤਾਂ ਘੜਦੇ ਨੇ ਕਿ ਇਹ ਚੀਜ਼ ਨੂੰ ਮੈਂ ਕਿਵੇਂ ਹਾਸਲ ਕਰ ਲਵਾਂ, ਅਤੇ ਫਿਰ ਉਹ ਹੁੰਦੇ ਆ ਭੁੱਖੀ ਨੀਅਤ ਦੇ। ਉਸ ਇਨਸਾਨਾਂ ਦੀ ਕਦੇ ਵੀ ਨੀਅਤ ਨਹੀਂ ਰੱਜ ਸਕਦੀ। ਉਹ ਫਿਰ ਬੇਈਮਾਨੀ ਕਰਦੇ ਨੇ, ਉਹੀ ਫਿਰ ਠੱਗੀਆਂ ਮਾਰਦੇ ਨੇ, ਅਤੇ ਫਿਰ ਅੰਤ 'ਤੇ ਨਤੀਜਾ ਠੱਗੀਆਂ ਠੋਰੀਆਂ ਦਾ ਤੁਸੀਂ ਸਾਰੇ ਸਮਝਦੇ ਹੋ ਕਿ ਫਿਰ ਮਾੜਾ ਹੀ ਨਿਕਲਦਾ। ਅਤੇ ਜਿਹੜਾ ਫਿਰ ਵਿਅਕਤੀ ਰੱਜੀ ਨੀਅਤ ਦਾ ਹੁੰਦਾ ਨਾ, ਭਾਵੇਂ ਉਹਦੇ ਕੋਲ ਥੋੜ੍ਹਾ ਹੀ ਹੋਵੇ ਨਾ, ਉਹਦੇ ਕੋਲ ਸਬਰ ਹੁੰਦਾ, ਉਹਦੇ ਕੋਲ ਸੰਤੋਖ ਹੁੰਦਾ ਆ, ਅਤੇ ਫਿਰ ਉਹ ਕਦੇ ਵੀ ਭੁੱਖ ਨਹੀਂ ਖਿਲਾਰਦਾ ਅਤੇ ਉਹ ਹਮੇਸ਼ਾ ਹੀ ਚੰਗੀ ਸੋਚ ਰੱਖਦਾ ਆ ਅਤੇ ਉਹ ਹਮੇਸ਼ਾ ਰੱਜਿਆ ਰਹਿੰਦਾ ਆ। ਹੋਰ ਇਹ ਨਹੀਂ ਕਿ ਪੇਟ ਤੋਂ ਰੱਜਣ ਵਾਲਾ ਇਨਸਾਨ ਹੀ ਰੱਜਿਆ ਹੁੰਦਾ ਆ, ਕਈ ਵਾਰ ਨੀਤ ਤੋਂ ਰੱਜੇ ਇਨਸਾਨ ਜਿਹੜੇ ਆ ਨਾ, ਉਹ ਬਹੁਤ ਘੱਟ ਮਿਲਦੇ ਆ।
ਤੇ ਅਸਲ ਵਿੱਚ ਰੱਜੇ ਉਹੀ ਹੁੰਦੇ ਆ ਜਿਹੜੇ ਆਪਣੀ ਨੀਅਤ ਤੋਂ ਰੱਜੇ ਹੁੰਦੇ ਆ। ਇਸ ਕਰਕੇ ਹੀ ਬਜ਼ੁਰਗਾਂ ਨੇ ਕਿਹਾ ਸੀ ਕਿ ਹਾਂ, ਜਿਹੜਾ ਵਿਅਕਤੀ ਵੰਡ ਕੇ ਖਾਂਦਾ ਆ ਨਾ, ਉਹ ਰੱਜਿਆ ਹੋਇਆ ਹੁੰਦਾ ਆ, ਤੇ ਜਿਹੜਾ ਫਿਰ ਖੋਹ ਕੇ ਖਾਂਦਾ ਨਾ, ਉਹਨੂੰ ਕੋਈ ਵੀ ਰਜਾ ਨਹੀਂ ਸਕਦਾ। ਤੁਸੀਂ ਇਸ ਗੱਲ ਨੂੰ ਕਿਸੇ ਪਾਸੇ ਵੀ ਲਾ ਸਕਦੇ ਹੋ। ਕਈ ਵਾਰ ਧੀ ਦਾ ਵਿਆਹ ਕੀਤਾ ਜਾਂਦਾ ਨਾ, ਤਾਂ ਸਹੁਰੇ ਦਾਜ ਦੀ ਮੰਗ ਰੱਖਦੇ ਆ, ਤੇ ਕੀ ਉਹ ਬੇਗਾਨੀ ਧੀ ਦੇ ਘਰੋਂ ਆਏ ਸਮਾਨ ਨਾਲ ਤੁਸੀਂ ਰੱਜ ਜਾਵੋਗੇ? ਨਹੀਂ, ਬੇਗਾਨੇ ਘਰੋਂ ਆਈ ਚੀਜ਼ ਨਾਲ ਕਦੇ ਨਹੀਂ ਰੱਜਿਆ ਜਾਂਦਾ। ਸੋ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਪਰਮਾਤਮਾ ਤੋਂ ਮੰਗਿਆ ਕਰੋ, ਜਿਹਨੇ ਦੇ ਕੇ ਫਿਰ ਕਦੇ ਨਹੀਂ ਪਛਤਾਉਣਾ। ਆਸ ਕਰਦੇ ਹਾਂ ਤੁਹਾਨੂੰ ਗੱਲਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੀ ਹੱਸਦੇ ਵਸਦੇ।